ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ- ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਤੇ ਰੱਖੜ ਪੁੰਨਿਆਂ ਦੇ ਮੇਲੇ ਤੇ ਬਹੁਤ ਹੀ ਜ਼ੋਰ ਨਾਲ ਤਿਆਰੀ ਸ਼ਰੀ ਕਰ ਰਹੇ ਆ ਸੰਗਤ। ਬਹੁਤ ਹੀ ਪਿਆਰੀ ਸਜਾਵਟ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋ ਰਹੀ ਹੈ। ਦੇਖੋ ਜੀ, ਬੜੀ ਮਹਾਰਾਜ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬਹੁਤ ਹੀ ਸੰਗਤਾਂ ਨੇ ਸੇਵਾ ਉਤਸ਼ਾਹਿਤ ਕੀਤੀ ਹੋਈ ਹੈ। ਬੜੀ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀ ਚੱਲ ਰਹੀ ਹੈ ਗੁਰੂ ਸਾਹਿਬ ਦੇ ਰੱਖੜ ਪੁੰਨਿਆਂ ਦੇ ਮੇਲੇ ਦਾ। ਬਹੁਤ ਹੀ ਉਤਸ਼ਾਹਿਤ ਦਰਸ਼ਨ ਮੇਲਾ ਕਰੋ ਆ ਕੇ, ਬਾਕੀ ਗੁਰੂ ਸਾਹਿਬ ਦੇ ਖੁਸ਼ੀ ਲਓ ਮਹਾਰਾਜ ਦੇ। ਸੋਰੀ।
ਜਿਵੇਂ ਕਿ ਅੱਗੇ ਨਾ ਸਾਹਮਣੇ ਆ ਆ ਜਾਣਾ ਦੋਵੇਂ ਪਾਸੇ ਲੱਗ।